ਮੋਟਰ ਰਾਹੀਂ ਉੱਪਰ ਜਾਂਦਾ ਗਾ?
ਹਾਂਜੀ, ਇਹ ਬਾਈ ਦੇਖੋ, ਜਿਵੇਂ ਆ ਤੁਸੀਂ ਦੇਖ ਰਹੇ ਹੋ ਇਹ ਆਪਾਂ ਮੋਟਰ ਦਿੱਤੀ ਹੋਈ ਹੈ ਇਹਦੇ, ਜਿਵੇਂ ਪੰਪ ਹੈ ਇਹ।
ਜੀ, ਜੀ।
ਇਹ ਇੱਥੋਂ ਇਹਨੇ ਚੱਲ ਪੈਣਾ, ਸੁੱਚ ਦਿੱਤਾ ਹੋਇਆ ਬਾਈ ਇਹਦਾ।
ਜੀ।
ਠੀਕ ਹੈ, ਇਸ ਤਰ੍ਹਾਂ ਇਹ ਚੱਲ ਪੈਣਾ। ਸੋ ਜਦੋਂ ਇਹ ਚੱਲ ਪਿਆ ਬਾਈ, ਉਸ ਤੋਂ ਬਾਅਦ ਜਿਹੜੀ ਇਹ ਇਹਦੇ ਵਿੱਚ ਡੀਜ਼ਲ ਹੈ ਜਿੰਨਾ, ਇਹਨੇ ਆਹ ਪਾਈਪ ਦੇ ਥਰੂ ਵੀਰੇ ਉੱਪਰ ਸਾਰਾ ਡੀਜ਼ਲ ਇਹਦੇ ਵਿੱਚ ਪਾ ਦੇਣਾ।
ਜੀ, ਬਿਲਕੁਲ, ਹਾਂਜੀ
ਪੂਰੇ ਹੀ ਨਹੀਂ ਹੋ ਰਹੇ, ਉਹ ਸਿਸਟਮ ਹੈ ਜੀ। ਇਹਦਾ ਬਹੁਤ ਜ਼ਿਆਦਾ ਡਿਮਾਂਡ 'ਚ ਚੱਲ ਰਹੀ ਹੈ ਹਨਾ ਕਿਉਂਕਿ ਇਹਦਾ ਸਭ ਤੋਂ ਜਿਹੜੇ ਡਿਮਾਂਡ 'ਚ ਚੱਲਣ ਦਾ ਕੀ ਰੀਜ਼ਨ ਹੈ ਜੀ, ਡੀਜ਼ਲ ਲਿਆ, ਪਰ ਇੱਥੇ ਆਪਾਂ ਨੇ ਉਹ ਝੰਜਟ ਖਤਮ ਕਰਿਆ ਬਾਈ।
ਜੀ, ਜੀ, ਲੈ ਆਓ ਜੀ।
ਇਹ ਜਿਹੜੇ ਤੁਸੀਂ ਨਿਊ ਹਾਲੈਂਡ ਦੇ ਦੇਖ ਰਹੇ ਹੋ ਡੀਜ਼ਲ ਟੈਂਕ ਜੀ ਨੀਚੇ ਲੱਗਿਆ ਹੋਇਆ, ਇਹਦੀ ਜਿਹੜੀ ਕਪੈਸਿਟੀ ਹੈ 65 ਲੀਟਰ ਦੇ ਕਰੀਬ ਹੈ ਜੀ ਨੀਚੇ ਇਹਦੀ।
ਜੀ, ਇਹਦੀ, ਠੀਕ ਹੈ।
ਹਾਂ, ਇਹ ਸਪੈਸ਼ਲ ਹਾਲੈਂਡ ਦੀ ਕਹਿ ਰਿਹਾ ਤੁਹਾਨੂੰ ਲੈਣੇ, ਜਿਵੇਂ ਕਿ ਤੁਸੀਂ ਮੰਨ ਕੇ ਚੱਲੋ ਹੁੱਕ ਵਾਲਾ weight ਇਹ ਵਾਲਾ, ਤਾਂ ਇਹਦੇ ਉੱਪਰ ਬਾਈ ਆਫਰ ਕਹਿ ਲਓ ਚਾਹੇ ਡਿਸਕਾਊਂਟ ਕਹਿ ਲਓ ਬਾਈ।
ਕਿਉਂਕਿ ਫਰੰਟ ਹੁੱਕ ਵਾਲੇ weight, ਹਾਂਜੀ ਜੀ ਜੀ। ਜਿਹੜਾ ਬਾਈ ਇਦਾਂ ਆਪਾਂ ਹੁੱਕ ਇਹਨੂੰ ਖਿੱਚਿਆ, ਹਾਂ ਹਾਂ ਹਾਂਜੀ
ਸੋ ਹਾਂ, ਇਹ ਦੇਖੋ, ਇਹ ਇੱਥੇ ਤੱਕ ਆ ਗਿਆ ਹਨਾ। ਇਸ ਤੋਂ ਬਾਅਦ ਇੱਕ ਟੱਕਰ ਲੱਗ ਜਾਣੀ ਹੈ, ਆਪਾਂ ਪੰਜਾਬੀ ਚ ਕਹਿੰਦੇ ਹਾਂ ਜਿਵੇਂ ਟੱਕਰ ਲੱਗ ਗਈ।
ਜੀ
ਇਹ ਕਾਹਦੇ ਵਾਸਤੇ ਰੱਖੀ ਗਈ? ਕਿਉਂਕਿ ਜੇ ਆਪਾਂ ਇਹਨੂੰ ਜ਼ਿਆਦਾ ਮੋੜਾਂਗੇ ਤਾਂ ਕਿਤੇ ਨਾ ਕਿਤੇ ਆਪਾਂ ਇਹ ਕਹਿ ਸਕਦੇ ਹਾਂ ਵੀ ਮਗਰਾਟ ਨੁਕਸਾਨ ਕਰ ਸਕਦਾ ਆਪਦਾ ਹੀ।
ਜੀ,
ਮਾਰਚ ਤੋਂ ਲਾਇਆ ਦੇਖੋ, 4 ਮਾਰਚ ਤੋਂ ਲੈ ਕੇ 13 ਅਪ੍ਰੈਲ ਯਾਨੀ ਕਿ ਵਿਸਾਖੀ ਵਾਲੇ ਦਿਨ ਤੱਕ ਬਈ ਇਹਦੇ ਆਫਰ ਨੇ।
ਆਪਦਾ ਹੀ ਜੀ,
ਉਸ ਤੋਂ ਬਾਅਦ ਜਿਹੜੇ ਇਹ ਆਫਰ ਨੇ ਇਹ ਖਤਮ ਕਰ ਦਿੱਤੇ ਜਾਣਗੇ।
ਠੀਕ ਹੈ ਬਾਈ। ਹਾਂਜੀ ਵੀ ਦੋਸਤੋ, ਜਿਹੜਾ ਤੁਸੀਂ ਆਹ ਟਰੈਕਟਰ ਅੱਗੇ weight ਲੱਗਿਆ ਦੇਖ ਸਕਦੇ ਹੋ, ਇਹ ਟਰੈਕਟਰ ਦੇ weight ਬਾਰੇ ਅੱਜ ਆਪਾਂ ਗੱਲਬਾਤ ਕਰਨੀ ਹੈ। ਇਸ ਟਾਈਮ ਆਪਾਂ golsdtarsamana ਦੇ ਵਿੱਚ ਹੀ ਆ। ਇਹ weight ਦੀ ਖਾਸੀਅਤ ਵੀ ਦੱਸਾਂਗੇ ਹਨਾ, ਤੇ ਬਾਈ ਆਫਰ ਚੱਲ ਰਿਹਾ ਇਹਨਾਂ ਤੇ, ਮਤਲਬ ਡਿਸਕਾਊਂਟ ਚੱਲ ਰਿਹਾ ਵੇਟਾਂ ਤੇ, ਤੇ ਕੰਪਨੀ ਤੋਂ ਵੀ ਨਹੀਂ ਪੂਰੇ ਆ ਰਹੇ, ਇੰਨੀ ਕੁ ਜ਼ਿਆਦਾ ਜਿਹੜੀ ਡਿਮਾਂਡ ਆ, ਤੇ ਟਰੈਕਟਰ ਤੇ ਲੱਗੇ ਵੀ ਇੰਨੇ ਸੋਹਣੇ ਲੱਗਦੇ ਆ। ਇਹ ਹੈਗਾ ਸਾਹਮਣੇ ਤੁਸੀਂ ਖੜਾ ਨਿਊ ਹਾਲੈਂਡ 3630, ਤੇ ਇੱਧਰ ਜਿਹੜੇ ਟਰੈਕਟਰ ਖੜੇ ਹੈਗੇ ਸਵਰਾਜ ਆ, ਇਹਨਾਂ ਤੇ ਵੀ ਦਿਖਾਵਾਂਗੇ। ਤੇ ਬਾਈ ਇੱਕ ਹੋਰ ਚੀਜ਼ ਵੀ ਦੱਸਦੇ ਆ, ਸਾਰੀ ਜਾਣਕਾਰੀ ਦੇਵਾਂਗੇ। ਇੱਕ ਟੈਂਕ ਵੀ ਦਿੱਤਾ ਐਕਸਟਰਾ ਬਾਈ, ਹੁਣ ਵਾਰ-ਵਾਰ ਤੁਹਾਨੂੰ ਤੂੜੀ ਵਾਲੀ ਮਸ਼ੀਨ ਤੇ ਚੱਲਦਿਆਂ ਟੈਂਕੀਆਂ ਨਹੀਂ ਚੱਕਣ ਦੀ ਲੋੜ ਜਾਂ ਡੀਜ਼ਲ ਐਕਸਟਰਾ ਨਹੀਂ ਲੈ ਕੇ ਆਉਣ ਦੀ ਲੋੜ ਵੀ ਆਪਾਂ ਭਰਾ ਕੇ ਲੈ ਕੇ ਆਉਣਾ ਪਊਗਾ, ਇੱਕ ਵਾਰ ਭਰਾ ਲਓ ਇਹਨੂੰ। ਇਹਦੇ ਬਾਰੇ ਆਪਾਂ ਗੱਲਬਾਤ ਕਰਾਂਗੇ, ਬਾਈ ਗੁਰਦੀਪ ਤੋਂ ਜਾਣਕਾਰੀ ਲਵਾਂਗੇ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ, ਹੋਰ ਠੀਕ ਠਾਕ ਹੋ ਜੀ?
ਹਾਂਜੀ ਵਧੀਆ, ਠੀਕ ਠਾਕ ਬਾਈ। ਜਿਵੇਂ ਮੈਂ ਗੱਲ ਕੀਤੀ ਸੀ ਬਾਈ, ਕੰਪਨੀ ਤੋਂ ਵੀ ਨਹੀਂ ਪੂਰੇ ਆ ਰਹੇ weight, ਇੰਨੀ ਕਿ ਜ਼ਿਆਦਾ ਡਿਮਾਂਡ ਹੋ ਗਈ, ਸੋਹਣੇ ਵੀ ਬੜੇ ਲੱਗਦੇ ਆ।
ਬਾਈ ਤੁਹਾਨੂੰ ਸਭ ਤੋਂ ਫੋਕਸ ਹੈ ਆਪਾਂ ਮੇਨ ਪਹਿਲਾਂ ਇਹ ਤੇ ਕਰਦੇ ਹਾਂ ਜੀ। ਦੇਖੋ ਇਹ ਚੀਜ਼ ਹੈ ਜਿਹੜੀ, ਇਹਦਾ ਇਹ ਕਹਿ ਸਕਦੇ ਜਿਵੇਂ ਤੁਸੀਂ ਕਿਹਾ ਕਿ ਵੀ ਪੂਰੇ ਹੀ ਨਹੀਂ ਹੋ ਰਹੇ, ਉਹ ਸਿਸਟਮ ਹੈ ਜੀ।
ਜੀ ਹਾਂਜੀ
ਇਹਦਾ ਬਹੁਤ ਜ਼ਿਆਦਾ ਡਿਮਾਂਡ 'ਚ ਚੱਲ ਰਹੀ ਹੈ ਹਨਾ, ਕਿਉਂਕਿ ਇਹਦਾ ਸਭ ਤੋਂ ਜਿਹੜੇ ਡਿਮਾਂਡ 'ਚ ਚੱਲਣ ਦਾ ਕੀ ਰੀਜ਼ਨ ਹੈ ਜੀ, ਕਿਉਂਕਿ ਇੱਕ ਤਾਂ ਇਹ ਤਿੰਨ ਤਰ੍ਹਾਂ ਦੇ weight ਦੇ ਵਿੱਚ ਅਵੇਲੇਬਲ ਆ ਗਿਆ ਜੀ।
ਜੀ, ਜੀ ਜੀ
ਬਾਕੀ ਜਿਹੜੀ ਖਾਸੀਅਤ ਇਹ ਹੈ ਕਿ ਤਿੰਨ ਤਰ੍ਹਾਂ ਦੇ weight 'ਚ ਅਵੇਲੇਬਲ ਆ, ਲੁੱਕ ਪੱਖੋਂ ਬਿਲਕੁਲ ਸੇਮ ਲੱਗੂਗਾ, ਤੁਸੀਂ ਜੱਜਮੈਂਟ ਨਹੀਂ ਕਰ ਸਕਦੇ ਬਾਈ ਕਿ ਇਹ 2.5 ਕਿਲੋ ਵਾਲਾ ਹੈ, ਸੌਰੀ 2.5 ਕੁਇੰਟਲ ਵਾਲਾ ਹੈ ਜਾਂ 3 ਕੁਇੰਟਲ ਵਾਲਾ ਹੈ, 3.5 ਕੁਇੰਟਲ ਵਾਲਾ ਹੈ ਜੀ।
ਹਾਂਜੀ, ਮਤਲਬ ਲੁੱਕ ਸੇਮ ਲੱਗਣੀ
ਲੁੱਕ ਸੇਮ 2.5 ਕੁਇੰਟਲ ਵਾਲਾ ਵੀ ਸੇਮ ਰਹਿਣਾ ਜੀ, ਜਿਹੜਾ 3 ਕੁਇੰਟਲ ਵਾਲਾ ਉਹਦੀ ਵੀ ਲੁੱਕ ਸੇਮ ਰਹਿਣੀ ਹੈ, 3.5 ਕੁਇੰਟਲ ਵਾਲੇ ਦੀ ਵੀ ਲੁੱਕ ਸੇਮ ਰਹਿਣੀ,
ਜੀ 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 ਜੀ। ਹਾਂ, ਕਈ ਭਰਾਵਾਂ ਨੂੰ ਐਂ ਹੋਊਗਾ ਵੀ ਜਿਹੜਾ ਜ਼ਿਆਦਾ weight ਵਾਲਾ ਵੀ ਕਿਤੇ ਟਰੈਕਟਰ ਦੇ ਬਾਹਰ ਨਾ ਚਲਾ ਜਾਵੇ।
ਵੀ ਬਾਹਰ ਨਾ ਆ ਜੇ। ਹਾਂਜੀ ਹਾਂ।
ਹਾਂਜੀ ਹਾਂਜੀ
ਸੋ ਇੱਥੇ ਤੁਹਾਨੂੰ ਦੱਸ ਦਿਆਂ ਕਿ ਇਹਦੇ ਵਿੱਚ ਨਾ ਬਾਈ ਸਪੇਸਰ ਪਾਏ ਜਾਂਦੇ ਨੇ, ਕਿਉਂਕਿ ਵਿੱਚੋਂ ਜਿਵੇਂ ਇਹ ਕਹਿ ਸਕਦੇ ਵੀ ਉੱਪਰੋਂ ਤੁਹਾਨੂੰ ਲੱਗਣਗੀਆਂ ਪਰ ਵਿੱਚੋਂ ਪਲੇਟਾਂ ਥੋੜ੍ਹੀਆਂ ਖਾਲੀ ਹੋਣਗੀਆਂ।
ਜੀ ਜੀ।
ਉਹਦਾ ਸਿਸਟਮ ਕੀ ਹੋਊਗਾ, ਕਿਉਂਕਿ ਉਹਦੀ ਕਟਿੰਗ ਇਸ ਹਿਸਾਬ ਦੀ ਹੋਈ ਆ, ਉਹਨੂੰ weight ਘਟਾਇਆ ਜਾਂਦਾ ਉਹਦਾ।
ਜੀ।
ਜੇ ਫੁੱਲ weight ਦੇ ਵਿੱਚ ਲੈਣਾ ਤਾਂ ਸਾਰਾ ਠੋਸ ਹੋਊਗਾ ਜੀ ਇਹ, ਠੀਕ ਹੈ।
ਠੋਸ ਹੋਊਗਾ
ਇਹ ਇਹਦੀ ਖਾਸੀਅਤ ਸਭ ਤੋਂ ਜਿਹੜੀ ਮੇਨ ਚੀਜ਼ ਵਿਕਣ ਦੀ ਇਹਦੀ, ਕਿਉਂਕਿ ਇਹਦੇ ਅੱਗੇ ਨਾ ਬਈ ਹੁੱਕ ਦਿੱਤੀ ਹੋਈ ਹੈ ਜਿਹੜੀ, ਇਹ ਹੁੱਕ ਵਾਲਾ weight ਕਹਿ ਸਕਦੇ ਆਪਾਂ ਇਹਨੂੰ।
ਜੀ। ਇਹਨੂੰ ਹੁੱਕ ਵਾਲਾ weight। ਜੀ
ਹਾਂਜੀ ਹਾਂ, ਇਹਦੇ ਵਿੱਚ ਨਾਲ ਦਾ ਵਜਨ ਹੈ, ਨਾਲੇ ਜੇ ਆਪਾਂ ਟੋਹ ਵਗੈਰਾ ਕਰਨਾ ਤਾਂ ਆਪਣੇ ਕੋਲੇ ਬੁਸ਼ ਵਾਲੀ ਹੁੱਕ ਦਿੱਤੀ ਗਈ ਹੈ ਇਹਦੇ ਤੇ, ਨਾ ਇਹ ਜਿਹੜੇ ਬੁਸ਼ ਘਸ ਸਕਦੇ ਨੇ ਹੁੱਕ ਨੂੰ ਕੋਈ ਨੁਕਸਾਨ ਨਹੀਂ ਪਹੁੰਚਦਾ।
ਜੀ। ਹੂੰ ਜੀ,
ਕੱਲ ਨੂੰ ਆਪਾਂ ਬੁਸ਼ ਦੁਬਾਰਾ ਵੀ ਲਵਾ ਸਕਦੇ ਹਾਂ ਬਾਈ ਇਹਦੇ।
ਦੁਬਾਰਾ ਵੀ ਲੱਗ ਸਕਦੇ ਆ, ਬਿਲਕੁਲ।
ਹਾਂਜੀ ਹਾਂ, ਇਹਦੀ ਖਾਸੀਅਤ ਇਹ ਹੈ ਜੀ।
ਇਹ ਖਾਸੀਅਤ ਆ ਬਈ।
ਜੀ ਬਾਈ।
ਇੱਕ ਗੱਲ ਹੋਰ ਮੈਂ ਕੀਤੀ ਸੀ ਟੈਂਕੀ ਦੀ, ਜਿਵੇਂ ਆਪਾਂ ਕਹਿ ਲਈਏ ਵੀ ਹੁਣ ਸੀਜ਼ਨ ਆਉਣ ਵਾਲਾ ਤੇ ਆਪਾਂ ਕਈ ਟੈਂਕੀ ਵੈਸੇ ਪਿੱਛੇ ਵੀ ਲਵਾ ਲੈਂਦੇ ਆ ਭਰਾ,
ਜੀ ਜੀ। ਹਾਂਜੀ, ਇਹ ਬਾਈ ਸੀਜ਼ਨ ਵਾਲੀ ਤਿਆਰੀ ਹੋ ਆਪਣੀ ਇਹ।
ਸੀਜ਼ਨ ਵਾਲੀ ਇਹਦੀ ਵੀ ਖਾਸੀਅਤ ਦੱਸ ਦਿਓ।
ਹਾਂਜੀ ਹਾਂ, ਇਹ ਦੇਖੋ ਜੀ, ਜਿਵੇਂ ਹੁਣ ਇਹ ਟੈਂਕ ਤਾਂ ਆਪਾਂ ਨੇ ਉਰੇ ਫੁੱਲ ਕਰਾ ਲਿਆ, ਇਹ ਆਪਾਂ ਫੁੱਲ ਕਰਾ ਲਿਆ।
ਤੇ ਜੀ
ਜੇ ਮੰਨ ਕੇ ਚੱਲੋ ਕਿਸੇ ਟਰੈਕਟਰ ਦੇ ਵਿੱਚ 55 ਲੀਟਰ ਪੈ ਜਾਂਦਾ, ਕਿਸੇ 60 ਪੈ ਗਿਆ ਹਨਾ, ਉੱਥੇ ਆਪਣੀ ਸੰਤੁਸ਼ਟੀ ਖੜ ਜਾਂਦੀ, ਫਿਰ 60 ਲੀਟਰ ਲੈ ਗਿਆ ਆਪਾਂ, ਫਿਰ ਆਪਣੇ ਸੀਰੀ ਨੂੰ ਜਾਂ ਆਪਣੇ ਛੋਟੇ ਭਾਈ ਨੂੰ ਜਾਂ ਆਪਣੇ ਲਾਣੇਦਾਰ ਨੂੰ ਫੋਨ ਕਰਦੇ ਆ ਵੀ ਭਾਈ ਤੂੰ ਜਾ ਪੈਟਰੋਲ ਪੰਪ ਤੇ ਕੇਨੀ ਚੱਕ ਕੇ ਹਨਾ ਡੀਜ਼ਲ ਲੈ ਆ।
ਜੀ, ਕਿ ਇੰਨੀ ਚੱਕਣੀ ਪੈਂਦੀ ਹੈ, ਲੈ ਆਓ
ਪਰ ਇੱਥੇ ਆਪਾਂ ਨੇ ਉਹ ਝੰਜਟ ਖਤਮ ਕਰਿਆ ਬਾਈ।
ਜੀ
ਇਹ ਜਿਹੜੇ ਤੁਸੀਂ ਨਿਊ ਹਾਲੈਂਡ ਦੇ ਦੇਖ ਰਹੇ ਹੋ ਡੀਜ਼ਲ ਟੈਂਕ ਜੀ ਨੀਚੇ ਲੱਗਿਆ ਹੋਇਆ, ਇਹਦੀ ਜਿਹੜੀ ਕਪੈਸਿਟੀ ਹੈ 65 ਲੀਟਰ ਦੇ ਕਰੀਬ ਹੈ ਜੀ ਨੀਚੇ ਇਹਦੀ।
ਜੀ, ਇਹਦੀ। ਠੀਕ ਹੈ
ਹਾਂ, ਇਹ ਸਪੈਸ਼ਲ ਹਾਲੈਂਡ ਦੀ ਕਹਿ ਰਿਹਾ ਤੁਹਾਨੂੰ, ਕਿਉਂਕਿ ਜਿੰਨੀ ਕੁ ਸਪੇਸ ਹੁੰਦੀ ਹੈ ਟਰੈਕਟਰ ਦੇ ਨੀਚੇ ਆਪਾਂ ਉਨਾ ਕੁ ਉਹ ਕਰ ਸਕਦੇ ਹਾਂ ਵੀ ਜਗ੍ਹਾ।
ਜੀ
ਸੋ ਇਹਦੀ 65 ਲੀਟਰ ਦੀ ਕਪੈਸਿਟੀ ਇਹਦੀ ਹੋ ਗਈ, ਅਪਰੋਕਸੀਮੇਟ ਮੰਨ ਲਓ ਵੀ ਇਹਦੇ 50 ਲੀਟਰ ਲਾ ਲਓ ਉੱਪਰ ਪੈ ਗਿਆ, ਵੀ ਦੁੱਗਣਾ ਤੇਲ ਕੈਰੀ ਕਰ ਰਿਹਾ ਇਹ।
ਜੀ ਜੀ,
ਹੁਣ ਉਹ ਜਿਹੜਾ ਢੋਲੀਆਂ ਚੱਕਣੀਆਂ, ਕੇਨੀਆਂ ਚੱਕਣੀਆਂ ਜਾਂ ਕਿਸੇ ਨੂੰ ਫੋਨ ਕਰਕੇ ਕਹਿਣਾ ਵੀ ਤੇਲ ਫੜਾ ਜਾਓ, ਉਹ ਝੰਜਟ ਖਤਮ ਹੈ।
ਦੁੱਗਣਾ ਕਰ ਜੀ।
ਇੱਕ ਵਾਰੀ ਸਵੇਰੇ ਆਪਾਂ ਇਹਨੂੰ ਫੁੱਲ ਕਰ ਲਓ, ਮਾਰੋ ਟਰੈਕਟਰ ਤੇ ਕੱਪੜਾ, ਫਿਰ ਉਸ ਤੋਂ ਬਾਅਦ ਆਪਦਾ ਖੇਤਾਂ ਨੂੰ ਨਿਕਲ ਲਓ ਬਾਈ।
ਇਹ ਫਿਰ ਬਾਈ ਮੋਟਰ ਰਾਹੀਂ ਉੱਪਰ ਜਾਂਦਾ ਗਾ
ਹਾਂਜੀ, ਇਹ ਬਾਈ ਦੇਖੋ ਜਿਵੇਂ ਆਹ ਤੁਸੀਂ ਦੇਖ ਰਹੇ ਹੋ, ਇਹ ਆਪਾਂ ਮੋਟਰ ਦਿੱਤੀ ਹੋਈ ਇਹਦੇ, ਜਿਵੇਂ ਪੰਪ ਹੈ ਇਹ ਇੱਥੋਂ ਇਹਨੇ ਚੱਲ ਪੈਣਾ, ਸੁੱਚ ਦਿੱਤਾ ਹੋਇਆ ਬਾਈ ਇਹਦਾ, ਠੀਕ ਹੈ, ਇਸ ਤਰ੍ਹਾਂ ਇਹਨੇ ਚੱਲ ਪੈਣਾ।
ਜੀ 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 ਜੀ
ਸੋ ਜਦੋਂ ਇਹ ਚੱਲ ਪਿਆ ਬਾਈ, ਉਸ ਤੋਂ ਬਾਅਦ ਜਿਹੜੀ ਇਹ ਇਹਦੇ ਵਿੱਚ ਡੀਜ਼ਲ ਹੈ ਜਿੰਨਾ, ਇਹਨੇ ਆਹ ਪਾਈਪ ਦੇ ਥਰੂ ਵੀਰੇ ਉੱਪਰ ਸਾਰਾ ਡੀਜ਼ਲ ਇਹਦੇ ਵਿੱਚ ਪਾ ਦੇਣਾ।
ਜੀ, ਬਿਲਕੁਲ।
ਤੇ ਇੱਥੇ ਬੈਠੇ ਬੰਦੇ ਨੇ ਮੀਟਰ ਤੇ ਚੈੱਕ ਕਰ ਲੈਣਾ ਬਾਈ ਵੀ ਟੈਂਕੀ ਫੁੱਲ ਹੋ ਗਈ, ਨਾਲ ਦੀ ਨਾਲ ਬੰਦ ਕਰ ਲੈਣਾ।
ਚੈੱਕ ਕਰ ਲਾਂ ਵੀ ਟੈਂਕੀ ਸਵਿਚ ਆਫ ਕਰ ਦਿਓ
ਤੇ ਇਹਦੇ ਨਾਲ ਦੀ ਨਾਲ ਵਾਲ ਹੁੰਦਾ, ਇਹਦੇ ਵਿੱਚ ਇੱਕ ਵਾਲ ਲੱਗ ਜਾਣਾ, ਉੱਪਰਲਾ ਤੇਲ ਉੱਪਰ ਰਹਿ ਗਿਆ ਬਾਈ, ਨਿਚਲਾ ਤੇਲ ਨੀਚੇ ਰਹਿ ਗਿਆ।
ਜੀ ਜੀ। ਹਾਂਜੀ, ਇਹ ਆ ਬਾਈ ਪਲੇਟਫਾਰਮ ਵੀ ਫਿਰ ਇਹਦੇ ਨਾਲ ਹੀ।
ਉਹ ਇਹ ਹਿਸਾਬ ਨਾਲ ਡਿਜ਼ਾਈਨ ਕੀਤਾ ਗਿਆ ਜੀ। ਬਾਈ ਦੇਖੋ, ਇਹ ਨਾ ਤੁਹਾਨੂੰ ਮੈਂ ਦੱਸਦਾ, ਜਿਵੇਂ ਕਈ ਟਰੈਕਟਰਾਂ ਜਿਵੇਂ ਆਪਸ਼ਨਲ ਕਹਿ ਸਕਦੇ ਆ, ਕਿਸੇ ਟਰੈਕਟਰ ਨੂੰ ਲੋੜ ਹੈ ਇਹ ਚੀਜ਼ ਦੀ, ਤਾਂ ਆਬਵੀਅਸਲੀ ਬਾਈ ਉਹਦੇ ਨਾਲ ਦੇਵਾਂਗੇ ਪਲੇਟਫਾਰਮ ਉਹਦੇ ਨਾਲ, ਕਿਉਂਕਿ ਇਹ ਚੀਜ਼ਾਂ ਨੇ ਜਿਹੜੀਆਂ ਜਿਵੇਂ ਹੁਣ ਇਹਦੇ ਨੀਚੇ ਹੀ ਫਿੱਟ ਹੋਣਾ ਇਹਨੇ ਹਨਾ, ਇਹ ਆਪਾਂ ਇਹਦਾ ਪਲੇਟਫਾਰਮ ਨਾਲ ਦਿੰਨੇ ਆ।
ਹੂੰ ਜੀ ਜੀ ਜੀ, ਬਿਲਕੁਲ ਬਾਈ
ਜਿਵੇਂ ਟਰੈਕਟਰ, ਜਿਹੜੇ ਟਰੈਕਟਰ ਤੇ ਆਲਰੇਡੀ ਪਲੇਟਫਾਰਮ ਹੈਗਾ ਉਹਦਾ ਕੋਈ ਆਪਾਂ ਨੂੰ ਦਿੱਕਤ ਨਹੀਂ, ਸਿੱਧੀ ਮਾਊਂਟਿੰਗ ਹੋ ਜਾਂਦੀ ਹੈ।
ਜੀ, ਬਿਲਕੁਲ
ਇਹ ਬਾਕੀ ਜਿੱਥੇ ਲੋਡ ਪੈ ਰਹੀ ਹੈ, ਜਿਵੇਂ ਹੁਣ ਤੁਹਾਨੂੰ ਦੱਸ ਦਈਏ ਵੀ ਜੌਂਡੀਅਰ ਤੇ ਲੋਡ ਪੈਂਦੀ ਆ, ਤਾਂ ਉੱਥੇ ਆਪਣੇ ਕੋਲੇ ਅਵੇਲੇਬਲ ਵੀ ਹੈ।
ਜੀ। ਇੱਕ ਮੈਂ ਨਾ ਚੀਜ਼ ਰਹਿ ਗਈ ਬਾਈ ਆਪਣੇ ਤੋਂ, ਜਿਹੜੇ ਮਡਗਾਰਡ ਹੋ ਗਿਆ 4 ਵੀਲ ਡਰਾਈਵ ਵਾਸਤੇ ਤੇ
ਜੀ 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 ਹਾਂਜੀ ਹਾਂਜੀ, ਇਹ ਬਾਈ ਇਹ ਅਵੇਲੇਬਲ ਨੇ ਆਪਣੇ ਕੋਲ, ਜਿਵੇਂ ਆਪਾਂ ਕਹਿੰਦੇ ਨੇ ਵੀ 924 ਦਾ ਸਾਈਜ਼ ਹੋ ਗਿਆ ਹਨਾ, 9 5 24 ਹੋ ਗਿਆ, 11 2 24 ਹੋ ਗਿਆ, ਉਹ ਦੋਏ ਸਾਈਜ਼ਾਂ ਦੇ ਵਿੱਚ ਆਪਣੇ ਕੋਲ ਜਿਹੜੇ ਅਵੇਲੇਬਲ ਨੇ।
ਜੀ। ਹੂੰ ਅੱਛਾ, ਇੱਕ ਨਹੀਂ ਗਿਆ, ਅਲੱਗ-ਅਲੱਗ ਟਾਇਰ ਦੇ ਸਾਈਜ਼ ਨਾਲ ਅਲੱਗ-ਅਲੱਗ।
ਟਾਇਰ ਦੇ ਸਾਈਜ਼ ਹੈਗੇ ਵੀਰੇ 4 ਵੀਲ ਡਰਾਈਵਸ ਵਾਸਤੇ ਨੇ। ਇਹ ਆਪਾਂ ਦੱਸ ਦਈਏ ਕਿ 4 ਵੀਲ ਡਰਾਈਵ ਦੇ ਜਿਵੇਂ ਜੇ ਕਹਿ ਸਕਦੇ 9 5 24, 11 2 24, ਉਹ ਟਾਇਰ ਸਾਈਜ਼ ਦੇ ਹਿਸਾਬ ਨਾਲ ਆਪਣੇ ਕੋਲ ਅਵੇਲੇਬਲ ਨੇ ਬਾਈ ਇਹ, ਤੇ ਵਧੀਆ ਪਲਾਸਟਿਕ ਦੇ ਬਣੇ ਹੋਏ ਨੇ ਬਾਈ।
ਠੀਕ ਹੈ। ਹੂੰ ਜੀ। ਤੇ ਜਿਹੜਾ ਬਾਈ ਇਦਾਂ ਆਪਾਂ ਉਹ ਇਹਨੂੰ ਖਿੱਚਿਆ।
ਸੋ ਹਾਂ, ਇਹ ਦੇਖੋ ਇਹ ਇੱਥੇ ਤੱਕ ਆ ਗਿਆ ਹਨਾ।
ਹਾਂ ਹਾਂ, ਹਾਂਜੀ
ਇਸ ਤੋਂ ਬਾਅਦ ਇੱਕ ਟੱਕਰ ਲੱਗ ਜਾਣੀ ਹੈ, ਆਪਾਂ ਪੰਜਾਬੀ ਚ ਕਹਿੰਦੇ ਨਾ ਜਿਵੇਂ ਟੱਕਰ ਲੱਗ ਗਈ।
ਜੀ
ਇਹ ਕਾਹਦੇ ਵਾਸਤੇ ਰੱਖੀ ਗਈ? ਕਿਉਂਕਿ ਜੇ ਆਪਾਂ ਇਹਨੂੰ ਜ਼ਿਆਦਾ ਮੋੜਾਂਗੇ ਤਾਂ ਕਿਤੇ ਨਾ ਕਿਤੇ ਆਪਾਂ ਇਹ ਕਹਿ ਸਕਦੇ ਹਾਂ ਵੀ ਮਗਰਾਟ ਨੁਕਸਾਨ ਕਰ ਸਕਦਾ ਆਪਦਾ ਹੀ, ਕਿਉਂ ਟੁੱਟ ਜੇ ਕੋਈ ਕੁਛ ਕਰ ਜੇ ਹਨਾ, ਕਿਉਂਕਿ ਇਹ ਇਸੇ ਕਰਕੇ ਆਪਾਂ ਪਲਾਸਟਿਕ ਦਾ, ਕਿਉਂਕਿ ਇਹ ਬਸ ਇੱਕ ਹੱਦ ਤੱਕ ਹੀ ਮੁੜਨਾ ਇਹਨੇ, ਠੀਕ ਹੈ।
ਜੀ, ਆਪਦਾ ਹੀ ਸੇਫਟੀ ਜੀ ਜੀ।
ਹੁਣ ਜੇ ਤੁਹਾਨੂੰ ਦੱਸ ਦਈਏ ਇੱਥੇ ਤੱਕ ਮੁੜ ਗਿਆ ਇਹ, ਉਹ ਇਹ ਇੱਕ ਹੱਦ ਤੱਕ ਹੀ ਮੁੜ ਸਕਦਾ ਇਹ, ਉਹ ਉੱਥੇ ਜਾ ਕੇ ਇਹ ਹੋਲਡ ਹੋ ਜਾਂਦਾ ਟਾਇਰ 'ਚ, ਆਪਾਂ ਜੇ ਜ਼ਿਆਦਾ ਮੋੜ ਸਕਦੇ ਹਾਂ।
ਹੂੰ ਜੀ, ਮੋੜ ਸਕਦੇ ਹਾਂ, ਇਹਦੀ ਖਾਸੀਅਤ ਹੈ ਇਹ ਬਿਲਕੁਲ।
ਇਹ ਇਹਦੀ ਖਾਸੀਅਤ ਹੈ ਜੀ। ਹਾਂਜੀ
ਤੇ ਮੈਂ ਨਾ ਵੀ ਇੱਕ ਆਫਰ ਵੀ ਦੱਸ ਦਈਏ, ਜਿਹੜੇ ਮੈਂ ਸਟਾਰਟਿੰਗ ਤੇ ਦੱਸਿਆ ਸੀ ਵੀ ਡਿਸਕਾਊਂਟ ਮਿਲ ਰਿਹਾ ਹਨਾ, ਉਹ ਵੀ ਆਪਾਂ ਖਤਮ ਹੀ ਕਰ ਦਈਏ ਇਹਦਾ
ਹਾਂਜੀ ਹਾਂਜੀ। ਸੋ ਬਾਈ ਇਹ ਸਸਪੈਂਸ ਵੀ ਥੋੜਾ ਤੁਹਾਨੂੰ ਦੱਸ ਦਿੰਦੇ ਆ।
ਜੀ।
ਤੇ ਆਪਾਂ ਆਫਰ ਲਾਇਆ ਬਾਈ, ਜੇ ਤੁਸੀਂ frontweight ਲੈਣੇ ਹੋ, ਜਿਵੇਂ ਕਿ ਤੁਸੀਂ ਮੰਨ ਕੇ ਚੱਲੋ ਹੁੱਕ ਵਾਲਾ weight ਇਹ ਵਾਲਾ, ਤਾਂ ਇਹਦੇ ਉੱਪਰ ਬਾਈ ਆਫਰ ਕਹਿ ਲਓ ਚਾਹੇ ਡਿਸਕਾਊਂਟ ਕਹਿ ਲਓ 2000 ਤੋਂ ਲੈ ਕੇ 5000 ਰੁਪਏ ਤੱਕ ਦਾ ਜੀ, ਜਿਹਦੇ ਵਿੱਚ ਆਪਾਂ ਵਾਊਚਰ ਦੇਵਾਂਗੇ।
ਫਰੰਟ ਹੁੱਕ ਵਾਲੇ weight, ਹਾਂਜੀ ਜੀ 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 ਜੀ।
ਹੁਣ ਉਹ ਤੁਹਾਡੀ ਕਿਸਮਤ ਆ ਬਾਈ, ਦੇਖੋ ਘੱਟੋ ਘੱਟ 2000 ਤਾਂ ਹੋਊਗਾ ਹੀ ਹੋਊਗਾ
2000 ਤੋਂ ਲੈ ਕੇ 5000 ਤੱਕ ਡਿਸਕਾਊਂਟ ਮਿਲ ਸਕਦਾ ਉਹ ਵੀ ਜੀ
ਡਿਸਕਾਊਂਟ। ਆ ਜੀ 2000 ਤਾਂ ਦੇਖੋ 101% ਹੋਣਾ ਹੀ ਹੋਣਾ, ਤੁਹਾਡੀ ਕਿਸਮਤ ਹੈ ਬਾਈ।
ਜੀ ਜੀ
ਜਿਵੇਂ ਕਈ ਕਸਟਮਰ ਇੱਕ ਵਾਰ ਆਪਾਂ ਨੇ ਪਹਿਲਾਂ ਵੀ ਆਫਰ ਲਾਇਆ ਸੀ, ਉਦੋਂ ਕਈ ਕਸਟਮਰ ਹੈਗੇ ਸੀ ਇਹਨੂੰ 5-5 ਵਾਲਾ ਵੀ ਨਿਕਲਿਆ ਵੀਰੇ।
ਜੀ, ਨਿਕਲਿਆ
ਇਹ ਕਹਿ ਸਕਦੇ ਤੁਹਾਡੇ ਮੁਕੱਦਰ ਨੇ ਬਾਈ, ਠੀਕ ਹੈ।
ਜੀ
ਤੇ ਇਹਦੇ ਉੱਪਰ ਮਗਰਾਟ ਦੇ ਉੱਪਰ ਜਿਹੜਾ ਆਫਰ ਹੈ ਆਪਣਾ, ਉਹ ਹੈਗਾ 1000 ਰੁਪਏ ਤੋਂ ਲੈ ਕੇ 3000 ਰੁਪਏ ਤੱਕ ਜੀ।
ਜੀ, 3000 ਰੁਪਏ ਤੱਕ।
1000 ਰੁਪਏ ਦਾ ਤੁਹਾਡਾ ਹੋਊਗਾ ਹੀ ਹੋਊਗਾ, ਪੱਕਾ ਗਰੰਟਡ ਹੈ, ਘੱਟ ਤੋਂ ਘੱਟ।
ਹੂੰ ਹੂੰ, ਘੱਟ ਤੋਂ ਘੱਟ ਜੀ,
ਵੱਧ ਤੋਂ ਵੱਧ ਤੁਸੀਂ 3000 ਰੁਪਏ ਤੱਕ ਦਾ ਡਿਸਕਾਊਂਟ ਲੈ ਸਕਦੇ ਹੋ।
ਉਹ ਕਿਸਮਤ ਹੈ
ਹਾਂਜੀ, ਉਹ ਤੁਹਾਡੀ ਕਿਸਮਤ ਹੈ। ਹੁਣ ਤੁਹਾਨੂੰ ਇੱਥੇ ਦਿਖਾ ਦਿੰਦੇ ਆ ਬਾਈ, ਆਹ ਦੇਖ ਸਕਦੇ ਜਿਵੇਂ ਤੁਸੀਂ, ਇਹ ਜਿਹੜਾ ਡੀਜ਼ਲ ਟੈਂਕ ਆਪਣੇ ਕੋਲ ਜੌਂਡੀਅਰ ਦਾ ਬਾਈ ਇਹ, ਠੀਕ ਹੈ।
ਜੀ ਜੀ
ਜੌਂਡੀਅਰ ਦੀ ਵੀ ਉਹੀ ਸਿਸਟਮ ਹੈ, ਜਿਵੇਂ ਡੀਜ਼ਲ ਟੈਂਕ ਆ ਗਿਆ, ਆਪਾਂ ਫਿੱਟ ਕਰ ਲਿਆ, ਪੰਪ ਵਗੈਰਾ ਸਾਰਾ ਕੁਝ ਤੁਹਾਨੂੰ ਸਮਝਾ ਕੇ ਉਰੋਂ ਦੱਸਿਆ ਜਾਊਗਾ ਨਾ।
ਜੀ ਜੀ ਬਾਈ ਜੀ। ਹੂੰ
ਉਵੇਂ ਤੁਹਾਡੀ ਇਹ ਜੌਂਡੀਅਰ ਦੇ ਪਿੱਛੇ ਟੈਂਕੀ ਹੁੰਦੀ ਹੈ, ਉਹਦੇ ਵਿੱਚ ਇਹਨੇ ਤੇਲ ਸਪਲਾਈ ਕਰਨਾ ਉਸੇ ਪੰਪ ਦੇ ਥਰੂ, ਠੀਕ ਹੈ।
ਜੀ।
ਇਹਦੀ ਕਪੈਸਿਟੀ ਬਈ ਤੁਹਾਨੂੰ ਦੱਸ ਦਈਏ 80 ਲੀਟਰ ਤੋਂ ਲੈ ਕੇ 90 ਲੀਟਰ ਤੱਕ ਕਪੈਸਿਟੀ ਹੈਗੀ ਹੈ ਜੀ ਜੌਂਡੀਅਰ ਵਾਲੀ।
ਜੌਂਡੀਅਰ ਵਾਲੇ ਦੀ ਜੀ,
60 ਲੀਟਰ ਦਾ ਦੇਖੋ ਜੀ ਅਪਰੋਕਸੀਮੇਟ 58-60 ਲੀਟਰ ਦਾ ਟਰੈਕਟਰ ਦੇ ਵਿੱਚ ਹੁੰਦਾ।
ਟੈਂਕੀ ਦਾ ਹੋ ਗਿਆ
80 ਲੀਟਰ ਜਾਂ 90 ਲੀਟਰ, 80 ਮੰਨ ਲਓ, ਚਲੋ ਆਪਾਂ ਘੱਟ ਲੈ ਕੇ ਚੱਲੋ, 80 ਲੀਟਰ ਮੰਨ ਲਓ, 80 ਦੇ 60 ਕਿੰਨਾ 140 ਲੀਟਰ ਤੇਲ ਹੋ ਗਿਆ ਬਾਈ।
ਜੀ ਜੀ। 140 ਲੀਟਰ,
ਸਿੱਧਾ ਸਿੱਧਾ ਜੇ ਆਪਾਂ ਗੁਣੀਏ ਚ ਕਰਦੇ ਤਾਂ 1.5 ਕੁਆਂਟਲ ਦੇ 150 ਲੀਟਰ ਲਾ ਲਓ, 150 ਲੀਟਰ ਤੇਲ ਤੁਸੀਂ ਇੱਕ ਵਾਰੀ ਟਰੈਕਟਰ ਦੇ ਉੱਪਰ ਕੈਰੀ ਕਰ ਲਿਆ।
150 ਲੀਟਰ ਹੋ ਗਿਆ। ਇਹ ਇੱਕ ਬਈ ਹੋਰ ਕਨਫਰਮ ਕਰਨਾ ਸੀਗਾ, ਹੁਣ ਭਰਾ ਕਈ ਦੇਖ ਰਹੇ ਹੋਣਗੇ ਟਰੈਕਟਰ ਕਈ ਹੋਰ ਵੀ ਹੁੰਦੇ ਆ ਵੀ ਆਪਾਂ ਵੀ ਲਵਾ ਲਈਏ।
ਹਾਂਜੀ ਜੀ ਜੀ।
ਇਹ ਜ਼ਿਆਦਾਤਰ ਆਪਣੇ ਕੋਲ ਜਿਵੇਂ ਜੌਂਡੀਅਰ ਆ।
ਦੇਖੋ ਜੌਂਡੀਅਰ ਵਾਸਤੇ ਜੀ CRD non CRD model ਵਾਸਤੇ ਅਵੇਲੇਬਲ ਹੈਗਾ ਆਪਣੇ ਕੋਲ।
ਹਾਂਜੀ ਜੀ
ਅਰਜਨ ਵਾਸਤੇ ਜਿਹੜੇ ਹੁਣ 705 ਹੋ ਗਿਆ, 755, 655 ਨੋਵੋ ਹੋ ਗਏ, ਉਹਨਾਂ ਵਾਸਤੇ ਅਵੇਲੇਬਲ ਹੈਗਾ ਬਈ ਆਪਣੇ ਕੋਲ।
ਜੀ ਜੀ ਜੀ, ਠੀਕ ਹੈ
ਤੇ ਨਿਊ ਹਾਲੈਂਡ ਵਾਸਤੇ ਜਿਵੇਂ ਹੁਣ ਆਪਾਂ ਕਹਿ ਦਈਏ ਕਿ ਜਿਵੇਂ ਸਵਰਾਜ ਟਰੈਕਟਰ ਆ ਗਿਆ, ਹੁਣ ਕੋਈ ਬਾਈ ਆਪਾਂ ਨੂੰ ਕਾਲ ਕਰਕੇ ਕਿ ਬਾਈ ਸਵਰਾਜ ਵਾਸਤੇ ਚਾਹੀਦਾ, ਤਾਂ ਬਾਈ ਤੁਹਾਨੂੰ ਦੱਸ ਦਈਏ ਕਿ ਇਹ ਟਰੈਕਟਰ ਦੀ ਜਿਹੜੀ ਸਪੇਸ ਹੈ ਕੰਪਨੀ ਵੱਲੋਂ, ਜਿਹੜੀ ਇਹਦੀ ਬਣਾਵਟ ਹੈ, ਜਿਹੜੀ ਇਹਦੇ ਜਿਵੇਂ ਆਪਾਂ ਉਹਨਾਂ ਦਾ ਨੀਚੇ ਲਾਤੇ ਹਨਾ ਡੀਜ਼ਲ ਟੈਂਕ, ਇਹਦੇ ਨੀਚੇ ਡੀਜ਼ਲ ਟੈਂਕ ਲੱਗਣ ਵਾਸਤੇ ਥੋੜੀ ਸਪੇਸ ਕੰਪਨੀ ਵੱਲੋਂ ਪ੍ਰੋਪਰ ਨਹੀਂ ਬਣ ਰਹੀ।
ਠੀਕ ਹੈ ਜੀ। ਹਾਂਜੀ,
ਸੋ ਕਿਉਂਕਿ ਕਾਫੀ ਜ਼ਿਆਦਾ ਵਿੰਗ ਵਲੇਵੇਂ ਪੈਣਗੇ, ਜਗ੍ਹਾ ਕੰਜਸਟਡ ਹੋ ਜਾਣੀ ਆ, ਜਾਂ ਬਾਕੀ ਫਿਰ ਜੇ ਸਾਂਚੇ ਢਾਲਾਂਗੇ, ਜਿਵੇਂ ਇਹਦੇ ਆਹ ਸਿਸਟਮ ਨੇ, ਰੇਸਾਂ ਰੂਸਾਂ ਜਾਂ ਕਲੱਚ ਵਾਲੀਆਂ ਹੋ ਗਈਆਂ, ਉਹਦੇ ਹਿਸਾਬ ਨਾਲ ਆਪਾਂ ਨੂੰ ਸੈਟਿੰਗ ਕਰਨੀ ਪਊਗੀ।
ਫਿਰ ਜਗ੍ਹਾ ਉਵੇਂ ਵੀ ਮੈਨੇਜ ਕਰਨੀ ਜੀ। ਜੀ
ਇਹ ਕਹਿ ਸਕਦੇ ਵੀ ਐਕਸਪੈਂਸਿਸ ਬਹੁਤ ਹਾਈ ਵਗ ਜਾਣਗੇ, ਉੱਪਰ ਚੱਲ ਜਾਣਗੇ।
ਜੀ। ਤੇ ਇਹ ਜਿਹੜੇ weight ਆ ਗਿਆ ਬਈ, ਇਹ ਤਾਂ ਆਪਾਂ ਕਿਸੇ ਵੀ ਟਰੈਕਟਰ ਦੇ ਲਵਾ ਸਕਦੇ ਹਾਂ?
ਹਾਂਜੀ ਬਾਈ, ਹਾਂਜੀ। weight ਦੇਖੋ, 4 ਵੀਲ ਡਰਾਈਵ ਟਰੈਕਟਰ ਜਿਵੇਂ ਕਬੋਟਾ ਵਾਲੇ ਲੈ ਕੇ ਜਾਂਦੇ ਨੇ ਹਨਾ, ਜਿਹਨੂੰ ਕਬੋਟਾ ਉਹ ਲਿਜਾ ਸਕਦਾ ਹੈ, ਜੇ ਕੋਈ ਫਾਰਮ ਟਰੈਕ ਵਾਲੇ ਲੈ ਕੇ ਜਾ ਰਹੇ ਨੇ ਵੀਰੇ ਆਪਣੇ ਕੋਲੋਂ ਹਨਾ, ਤੇ ਇਹਨਾਂ ਦੇ 855, 969 ਜੌਨ ਡੀਅਰ, ਇਹਦਾ ਅਪਰੋਕਸੀਮੇਟ ਇਹ ਕਹਿ ਸਕਦੇ ਇਹਦੇ ਵਿੱਚ ਆਪਾਂ ਨੇ ਆਲਮੋਸਟ ਸਾਰੇ ਕਵਰ ਕਰ ਹੀ ਲਏ ਬਾਈ weight ਦੇ ਵਿੱਚ ਤਾਂ।
ਜੀ ਜੀ, ਕਰ ਹੀ ਲਿਆ।
ਹਾਂਜੀ
ਮੈਂ ਬਾਈ ਇੱਕ ਵਾਰੀ ਦਿਖਾ ਦਿਆਂ ਹਨਾ, ਆਹ ਦੇਖੋ ਨੰਬਰ ਜਿਹੜਾ ਇੱਥੇ ਲਿਖਿਆ ਹੋਇਆ 855 ਹਨਾ, ਇਹ ਵੀ ਆਪਾਂ ਕਹਿ ਲਈਏ ਬਈ ਮਸ਼ੀਨ ਨਾਲ CNC ਜਿਹੜਾ ਸਪੈਸ਼ਲ।
ਹਾਂਜੀ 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 ਬਾਈ, ਆਪਣੇ ਕੋਲ ਪ੍ਰੋਪਰ
ਤੇ ਬਾਈ ਇੱਕ ਹੋਰ ਚੀਜ਼ ਦੇਖੋ ਹਨਾ, ਜਿਹੜੇ ਨੂੰ ਐਂ ਲੱਗਦਾ ਵੀ ਯਾਰ ਪਤਾ ਨਹੀਂ ਸੋਹਣਾ ਲੱਗੂ ਕਿ ਨਾ ਲੱਗੂ, ਮੈਨੂੰ ਤਾਂ ਬਹੁਤ ਸੋਹਣੇ ਲੱਗ ਰਹੇ ਆ ਦੇਖੋ ਫਿੱਟ ਹੋਏ ਮੂਹਰੇ, ਤੇ ਇੱਕ ਆਪਦਾ ਵੱਖਰਾ ਜਿਹਾ ਪ੍ਰਭਾਵ ਪਾਉਂਦੇ ਆ, ਬਹੁਤ ਰੋਹਬ ਬਣਦਾ ਹਨਾ ਵੇਟਾਂ ਨਾਲ। ਤੇ 2.5 ਕੁਇੰਟਲ ਤੋਂ ਲੈ ਕੇ 3.5 ਕੁਇੰਟਲ ਤੱਕ ਆ ਜਿਹੜੇ weight ਮਿਲ ਜਾਂਦੇ ਆ।
ਜੀ।
ਉਸ ਤੋਂ ਬਾਅਦ ਬਈ ਆਹ ਵਾਲੇ।
ਇਹ ਦੇਖੋ ਜੀ, ਇਹ weight ਇਹਦਾ ਹੋ ਗਏ ਕਲੀਅਰ ਆਊਟ ਆ ਵੀ ਤੁਹਾਨੂੰ ਦੱਸਤਾ।
ਹਾਂ ਹਾਂਜੀ
ਜੇ ਆਪਾਂ ਰੀਅਰ weight ਲੈਣੇ ਚਾਹੁੰਦੇ ਹਾਂ, ਦੇਖੋ ਜੀ ਟਰੈਕਟਰ ਦੇ ਪਿਛਲੇ weight ਹਨਾ, ਇਹ ਰਹੇ ਨੇ ਜੀ।
ਜੀ
ਇਹ ਆਪਾਂ ਕਹਿ ਦਈਏ ਜਿਵੇਂ ਅਪਰੋਕਸੀਮੇਟ 40 ਕਿਲੋ ਵਜਨ ਤੋਂ ਸਟਾਰਟ ਹੋ ਰਿਹਾ, ਆਪਣੇ ਕੋਲ 40 ਕਿਲੋ ਦਾ ਹੈਗਾ ਇਹ।
ਜੀ
ਇਹ ਟਰੈਕਟਰ ਦੇ ਰੀਅਰ ਵੀ ਉਹਦੇ ਵਾਸਤੇ ਨੇ।
ਜੀ
ਤੇ ਬਾਕੀ ਬਈ ਜਿਵੇਂ ਅੱਗੇ ਗੰਨੇ ਦੇ ਵਗੈਰਾ ਸੀਜ਼ਨ ਹੋ ਗਿਆ ਹਨਾ, ਜਾਂ ਅਚਾਰ ਵਾਲੀਆਂ ਮਸ਼ੀਨਾਂ ਤੇ ਹੋ ਗਿਆ, ਹੈਵੀ ਹੁੱਕਾਂ ਚੱਲਣਗੀਆਂ ਬਾਈ ਉੱਥੇ।
ਜੀ। ਹਾਂਜੀ ਬਾਈ, ਚੱਲਣੀਆਂ ਬਾਈ,
ਉੱਥੇ ਹਲਕੀ ਹੁੱਕ ਨਹੀਂ ਚੱਲਦੀ ਹੈ, ਬਰੀਕ ਗੋਲੀਆਂ ਵਾਲੇ ਸਿਸਟਮ ਨਹੀਂ ਚੱਲਦਾ ਉੱਥੇ।
ਨਹੀਂ ਚੱਲਦੇ ਬਾਈ
ਇੱਥੇ ਦੇਖੋ ਹੈਵੀ ਹੁੱਕ ਹੈ ਜੀ, ਪੂਰੇ ਪ੍ਰੋਪਰ ਗੁੱਲੇ ਦਾ ਸਾਈਜ਼ ਪ੍ਰੋਪਰ ਕਰਕੇ ਦਿੱਤਾ ਜਾਊਗਾ ਤੇ ਹੈਵੀ ਬੁਸ਼ ਲਾ ਕੇ ਇਹ ਪੂਰੀ ਵਧੀਆ ਇੱਕ ਕਹਿ ਸਕਦੇ ਹਾਂ ਵੀ ਸਿੱਕੇਬੰਦ ਚੀਜ਼ ਬਣਾ ਕੇ ਹਨਾ ਆਪਾਂ ਨੂੰ ਇਹ ਚੀਜ਼ ਦਿੱਤੀ ਜਾਂਦੀ।
ਜੀ। ਜੇ ਕੇਜੀ 'ਚ ਗੱਲ ਕਰੀਏ ਵੀ ਵੈਸੇ ਇੱਕ ਅੰਦਾਜ਼ਾ ਜਾਂ ਹੋਵੇ ਵੀ ਕਿੰਨੇ ਕਿਲੋ ਦੀ ਹੋ ਸਕਦੀ ਹੈ?
ਦੇਖੋ ਜੀ, ਤਾਂ 35 ਕਿਲੋ ਤੋਂ 55 ਕਿਲੋ ਦੀ ਇਸ ਤਰ੍ਹਾਂ ਵੀ ਵਜਨ ਵੇਰੀ ਕਰਦਾ, ਠੀਕ ਹੈ ਜੀ।
ਜੀ
ਸਟਾਰਟਿੰਗ ਮੰਨ ਕੇ ਲਓ ਹਲਕੀ ਹੁੱਕ ਹੈ, ਜਿਵੇਂ ਫੁੱਲ ਹੈਵੀ ਹੁੱਕ ਆ ਗਈ ਤਾਂ 55 ਕਿਲੋ ਤੱਕ ਵੀ ਜਾਂਦੀ ਹੈ ਜੀ।
ਜੀ, 55 ਕਿਲੋ ਤੱਕ ਆਰਾਮ ਨਾਲ ਚਲੀ ਜਾਂਦੀ ਹੈ।
ਜੀ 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 ਜੀ
ਬਾਕੀ ਸਵਰਾਜ ਹੋ ਗਿਆ, ਹਾਲੈਂਡ ਹੋ ਗਿਆ, ਜੌਂਡੀਅਰ ਹੋ ਗਿਆ, ਇਹਨਾਂ ਦੀਆਂ ਹੁੱਕਾਂ ਕਿ ਹਰੇਕ ਟਰੈਕਟਰ ਮਿਲੀ ਜਾ?
ਜੀ ਹਾਂਜੀ, ਹੁੱਕਾਂ ਮਿਲੀ ਜਾਂਦੀਆਂ ਨੇ ਆਲਮੋਸਟ, ਹੁੱਕ ਦਾ ਆਪਾਂ ਹਰੇਕ ਟਰੈਕਟਰ ਦੀਆਂ ਕਵਰ ਕੀਤੀਆਂ ਨੇ।
ਬਿਲਕੁਲ
ਸੋ ਇਹ ਤੁਹਾਨੂੰ ਦੱਸ ਦਈਏ ਬਾਈ, ਜਿਹੜਾ ਤੁਸੀਂ ਆਹ weight ਦੇਖ ਰਹੇ ਹੋ, ਇਹ ਆਪਣੇ ਆਹੀ weight ਨੇ ਬਾਈ।
ਜੀ।
ਇਹਨਾਂ ਦੇ ਤੁਹਾਨੂੰ ਇੱਕ ਪ੍ਰੋਸੈਸ ਸਮਝਾਉਣ ਵਾਸਤੇ ਆਪਾਂ ਨੇ ਇਹਨਾਂ ਨੂੰ ਇਸ ਤਰ੍ਹਾਂ ਪਾਰਟਸ ਦੇ ਵਿੱਚ ਡਿਵਾਈਡ ਕਰਿਆ।
ਹਾਂਜੀ,
ਸੋ ਹਾਂਜੀ ਹਾਂ, ਹੁਣ ਤੁਸੀਂ ਸਭ ਤੋਂ ਪਹਿਲਾਂ ਤੁਹਾਨੂੰ ਬਾਈ ਇਹ ਚੀਜ਼ ਦੱਸਦਾ, ਇੱਥੋਂ ਹੀ ਆਪਣੀ ਚੀਜ਼ ਬਣ ਗਈ।
ਆਹ ਪਲੇਟਾਂ ਜਿਹੜੀਆਂ ਬਈ। ਹਾਂਜੀ
ਇਸ ਤੋਂ ਬਾਅਦ ਇਹਨੂੰ ਪ੍ਰੋਪਰ ਗ੍ਰਾਈਂਡ ਕਰਕੇ ਹਨਾ, ਉਸ ਤੋਂ ਬਾਅਦ ਇਹਨੂੰ ਆਪਾਂ ਇਹ ਕਹਿ ਸਕਦੇ ਹਾਂ ਵੀ ਜਿਹੜੀ ਆਪਣੀ ਸੈਂਡ ਬਲਾਸਟ ਵਾਲੀ ਮਸ਼ੀਨ ਹੁੰਦੀ ਹੈ, ਉਹਦੇ ਵਿੱਚ ਆਪਾਂ ਇਹਨੂੰ ਰੱਖਦੇ ਹਾਂ, ਜਿਹੜੀ ਇਹਨੂੰ ਬਿਲਕੁਲ ਸਾਫ਼ ਕਰ ਦਿੰਦੀ ਹੈ।
ਜੀ ਜੀ ਜੀ।
ਇਹਦੇ ਉੱਪਰ ਤੁਸੀਂ ਹੱਥ ਫੇਰ ਕੇ ਦੇਖੋਗੇ, ਤੁਹਾਨੂੰ ਬਿਲਕੁਲ ਵੀ ਜਿਵੇਂ ਆਪਾਂ ਕਹਿੰਦੇ ਕਈ ਵਾਰ ਲੋਹੇ ਦੇ ਉਹ ਰਹਿ ਜਾਂਦੇ ਨੇ, ਹਾਂ ਫਿਣਸੀਆਂ ਜਿਹੀ ਕਹਿੰਦੀ ਹੈ ਨਾ, ਉਹ ਚੀਜ਼ ਰਹਿੰਦੀ ਨਹੀਂ।
ਖੁਰਦੜਾ ਜਾਂ ਆਪਾਂ ਕਹਿ ਲਈਏ ਉੱਪਰ ਸਫਾਈ ਨਹੀਂ ਹੁੰਦੀ, ਫਿਨਿਸ਼ਿੰਗ ਆਈਆਂ ਕਹਿ ਸਕਦੇ ਹਾਂ।
ਦੇਖੋ ਜੀ, ਸਭ ਤੋਂ ਪਹਿਲਾਂ ਨਾ ਉਹ ਚੀਜ਼ ਕਲੀਅਰ ਕਰਤੀ ਇਹਨੇ।
ਬਈ ਕਲੀਅਰ ਹੋ ਗਿਆ
ਉਸ ਤੋਂ ਬਾਅਦ ਪਾਊਡਰ ਕੋਟ ਹੋਣਾ ਭਰਾਵਾ ਇਹਨੇ।
ਜੀ।
ਪਾਊਡਰ ਕੋਟ ਹੋਣ ਤੋਂ ਬਾਅਦ ਬਈ ਗਰਮ ਕਰਕੇ ਜਿਹੜਾ ਭੱਠੀ ਵਾਲਾ ਪੇਂਟ ਕਹਿੰਦੇ ਆਪਾਂ, ਜਿਹੜਾ ਟਰੈਕਟਰਾਂ ਤੇ ਆਉਂਦਾ ਬਈ, ਉਹ ਆਪਾਂ ਇਹਦੇ ਉੱਪਰ ਪੇਂਟ ਕਰਨਾ।
ਬਿਲਕੁਲ ਬਾਈ ਜੀ।
ਸੇਮ ਐਜ਼ it is ਬਾਈ ਇਹਦਾ ਤੁਸੀਂ ਇਹਨਾਂ ਤੇ ਜਿਹੜੀਆਂ ਆਪਣੀਆਂ ਅੱਜ ਪਲੇਟਾਂ ਨੇ।
ਪਲੇਟਾਂ ਤੇ ਜੀ
ਉਸ ਤੋਂ ਬਾਅਦ ਤੁਹਾਨੂੰ ਦੱਸ ਦਈਏ ਕਿ ਇਹਦਾ ਜਿਹੜਾ ਬਈ ਲਾਈਫ ਹੈ ਨਾ ਇਹਦੇ ਕਲਰ ਦੀ, ਆਪਾਂ ਇਹ ਕਹਿ ਸਕਦੇ ਹਾਂ ਤੁਹਾਡੇ ਟਰੈਕਟਰ ਦਾ ਰੰਗ ਫਿੱਕਾ ਪੈ ਜਾਊਗਾ ਜਦੋਂ ਨੂੰ ਇਹ ਫਿੱਕੀਆਂ ਹੋਣਗੀਆਂ।
ਜੀ, ਠੀਕ ਹੈ, ਕੁਆਲਿਟੀ ਹੈ ਇਹਦੀ।
ਨਵਾਂ ਟਰੈਕਟਰ ਲੈ ਲਓ, ਨਵੇਂ weight ਲੈ ਲਓ, ਕੁਆਲਿਟੀ ਹੈ ਵੀਰੇ ਸਭ ਤੋਂ।
ਠੀਕ ਹੈ
ਔਰ ਇਹ ਚੀਜ਼ ਦੇ ਜਿਹੜਾ ਆਪਾਂ ਹੁਣ ਰੇਟ ਦੀ ਗੱਲ ਹੈ, ਕਸਟਮਰ ਆਪਾਂ ਨੂੰ ਕਹਿੰਦਾ ਵੀ ਯਾਰ ਅਪਰੋਕਸੀਮੇਟਲੀ ਜਿਵੇਂ ਕਹਿੰਦੇ 100 ਦੇ ਵਿੱਚੋਂ ਕੋਈ 5-4 ਕਸਟਮਰ ਹੁੰਦੇ ਨੇ ਜਿਹੜੇ ਕਹਿੰਦੇ ਨੇ ਯਾਰ ਵੀ ਮਹਿੰਗਾ ਯਾਰ, ਕਿਉਂਕਿ ਇਹ ਕੋਈ ਕਿੱਡੀ ਮਰਜ਼ੀ ਸਸਤੀ ਚੀਜ਼ ਹੋਵੇ, ਗਾਹਕ ਨੂੰ ਹਮੇਸ਼ਾ ਇਹ ਹੁੰਦਾ ਵੀ ਜਮੀ ਘੱਟ ਰੇਟ 'ਚ ਮਿਲੇ, ਤੇ ਜਿਹੜਾ ਵਿਕਰੇਤਾ ਹੁੰਦਾ ਉਹਨੂੰ ਐ ਹੁੰਦਾ ਵੀ ਅਸੀਂ ਆਪਦਾ ਪ੍ਰੋਪਰ ਮਾਰਜਨ ਰੱਖ ਕੇ ਵੇਚਿਆ ਜਾਵੇ।
ਜੀ ਜੀ ਬਿਲਕੁਲ ਜੀ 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 ਬਿਲਕੁਲ
ਸੋ ਇੱਥੇ ਆਪਾਂ ਡਿਫਰੈਂਸ ਕਲੀਅਰ ਕਰ ਦਿੰਦੇ ਆ ਬਾਈ ਕਿ ਇੱਥੇ ਜਿੰਨਾ ਤੁਹਾਨੂੰ ਸਿਸਟਮ ਦੱਸ ਰਹੇ ਆ ਪ੍ਰੋਪਰ ਮਾਰਜਨ, ਠੀਕ ਹੈ, ਕੋਈ ਜ਼ਿਆਦਾ ਹੈਵੀ ਮਾਰਜਨ ਕਹਿ ਕੇ ਨਹੀਂ ਕਹਿ ਸਕਦੇ ਆਪਾਂ।
ਜੀ
ਇੱਕ ਆਪਾਂ ਨਾਰਮਲ ਗੱਲ ਕਰੀਏ ਤਾਂ ਪਾਊਡਰ ਕੋਟਿੰਗ ਦਾ, ਜਿਵੇਂ ਸੈਂਡ ਬਲਾਸਟ ਕਰਦੇ ਆ, ਇਹ ਚੀਜ਼ਾਂ ਦਾ ਬਾਈ ਜਿਹੜਾ ਖਰਚਾ ਆਉਂਦਾ ਬਹੁਤ ਜ਼ਿਆਦਾ ਹੁੰਦਾ।
ਬਿਲਕੁਲ।
ਸੋ ਆਪਾਂ ਇੱਥੇ ਗੁੰਜਾਇਸ਼ ਹੁੰਦੀ ਆ ਬਿਲਕੁਲ ਥੋੜੀ, ਜਿੰਨੀ ਕੁ ਗੁੰਜਾਇਸ਼ ਹੁੰਦੀ ਆ ਉਨੀ ਕੁ ਕੰਪਨੀ ਕੱਢ ਦਿੰਦੀ ਆ।
ਕੱਢ ਦਿੰਦੀ ਹੈ ਬਿਲਕੁਲ।
ਸੋ ਠੀਕ, ਸੋ ਬਾਈ ਇਹ ਆਫਰ ਨੇ ਜਿਹੜੇ
ਆਹ ਦੇਖ ਲਿਓ ਬਾਈ, ਨੋਟ ਕਰ ਲਿਓ ਆਫਰ ਤੇ
ਇਹ ਫਰੰਟ ਮਗਰਾਟ ਵਾਲਾ ਬਾਈ 4 ਵੀਲ ਡਰਾਈਵ ਤੇ 1000 ਤੋਂ ਲੈ ਕੇ 3000 ਰੁਪਏ ਤੱਕ ਦੇ ਸਕ੍ਰੈਚ ਵਾਊਚਰ ਨੇ, ਵੇਟਾਂ ਦੇ ਹੈਗੇ 2000 ਤੋਂ ਲੈ ਕੇ 5000 ਰੁਪਏ ਤੱਕ।
5000 ਤੱਕ।
ਤੇ ਹੁਣ ਇਹਦੀ ਲਾਸਟ ਤਰੀਕ ਦੱਸਦਾ ਬਾਈ ਤੁਹਾਨੂੰ, ਕਿਤੇ ਕਈ ਵਾਰ ਕਸਟਮਰ ਸੋਚੇ ਵੀ ਤੇ ਲੰਬੀ ਚੱਲੀਆਂ ਜਾਣਗੇ।
ਹਾਂਜੀ
ਸੋ ਇਹ ਜਿਵੇਂ ਆਪਾਂ ਪਿੱਛੇ ਦੇਖਿਆ 4 ਮਾਰਚ ਤੋਂ ਲਾਇਆ, ਦੇਖੋ 4 ਮਾਰਚ ਤੋਂ ਲੈ ਕੇ 13 ਅਪ੍ਰੈਲ ਯਾਨੀ ਕਿ ਵਿਸਾਖੀ ਵਾਲੇ ਦਿਨ ਤੱਕ ਬਈ ਇਹਦੇ ਆਫਰ ਨੇ।
ਜੀ
ਉਸ ਤੋਂ ਬਾਅਦ ਜਿਹੜੇ ਇਹ ਆਫਰ ਨੇ ਇਹ ਖਤਮ ਕਰ ਦਿੱਤੇ ਜਾਣਗੇ।
ਠੀਕ ਹੈ ਬਾਈ ਜੀ
frontweight ਲਵਾਉਣ ਦਾ ਹੁਣ ਇੱਕੋ ਇੱਕ ਰੀਜ਼ਨ ਆਪਣੇ ਕੋਲ ਇਹ ਹੈ, ਜੇ ਕਿ ਹੁਣ ਕਈ ਵਾਰ ਕਸਟਮਰ ਕਹਿੰਦਾ ਯਾਰ ਹੁਣ ਤਾਂ ਸੁਪਰ ਸੀਡਰ ਦਾ ਸੀਜ਼ਨ ਵੀ ਲੰਘ ਗਿਆ, ਇਹ ਹੋ ਗਿਆ, ਬਾਈ ਚਾਰ ਵਾਲੀਆਂ ਮਸ਼ੀਨਾਂ ਦਾ ਕੰਮ ਹਜੇ ਚੱਲਣਾ, ਠੀਕ ਹੈ ਜੀ।
ਜੀ ਚੱਲਣਾ।
ਔਰ ਆਪਾਂ ਨੂੰ ਇਹ ਗੱਲ ਵੀ ਪਤਾ ਫਿਰ ਉੱਥੇ ਜਦੋਂ ਆਪਾਂ ਚਾਰ ਵਾਲੀਆਂ ਮਸ਼ੀਨਾਂ ਓਲੀਆਂ ਦੇ ਵਿੱਚ ਚੱਲਦੀਆਂ ਨੇ ਹਨਾ, ਬੈੱਡ ਤੇ ਚੱਲਦੀਆਂ ਨੇ ਉੱਥੇ, ਤਾਂ ਉੱਥੇ ਮੰਨ ਲਓ ਫਿਰ ਉੱਥੇ ਤਿੰਨ ਤਿੰਨ ਚਾਰ ਚਾਰ ਥੈਲੇ ਧਰ ਕੇ ਵੀ ਭਰ ਕੇ ਕੰਮ ਨਹੀਂ ਬਣਦਾ ਹੈਗਾ।
ਹਾਂਜੀ ਨਹੀਂ ਬਣਦਾ ਬਾਈ
ਵਧੀਆ ਇੱਕ ਛੋਟੇ ਜਿਹੇ ਏਰੀਏ ਦੇ ਵਿੱਚ ਸਮੇਟਿਆ ਜਾਂਦਾ ਕੰਮ, ਇੰਨੀ ਚੀਜ਼ ਲਵਾ ਲਓ, ਆਪਾਂ ਉਹ ਚੀਜ਼ ਨਾਲੋਂ ਵਧੇਰੇ ਸੰਤੁਸ਼ਟ ਰਹਿ ਜਾਂਗੇ ਕਿ ਇੱਥੇ ਥੈਲਾ ਕਰ ਗਿਆ ਉਹਨੂੰ ਚੱਕ ਕੇ ਰੱਖੋ ਹਨਾ, ਉਹ ਸਿਸਟਮ
ਜੀ ਬਿਲਕੁਲ। ਰੱਖੋ ਇਹ ਚੀਜ਼ ਇੱਕ ਨਾਲੇ ਦਿੱਖ ਵੀ ਸੋਹਣੀ ਲੱਗਦੀ ਹੈ ਤੇ ਇੱਕ ਹੈਵੀ ਵੀ ਹੈ, ਨਿੱਗਰ ਵੀ ਹੈ।
ਹੈਗੀ ਵੀ ਆ, ਲੁੱਕ ਵਾਈਜ਼ ਵੀ ਆ, ਬਾਕੀ ਊਂ ਵੀ ਸਿੱਕੇਬੰਦ ਚੀਜ਼ ਆ ਬਾਈ
ਤੇ ਬਈ ਬਹੁਤ ਬਹੁਤ ਧੰਨਵਾਦ ਹੈ ਨਾ ਤੁਹਾਡਾ। ਤੇ ਬਈ ਆਫਰ ਆ ਜਿਹੜਾ ਚੱਲ ਰਿਹਾ, ਛੇਤੀ ਛੇਤੀ ਲਾਭ ਉਠਾ ਲਓ, ਕਿਉਂਕਿ ਆ ਜਿਹੜਾ ਆਫਰ ਹੈ ਇਹ ਕਹਿ ਲਈਏ ਵੀ ਬਾਈ ਨੇ ਦੱਸਤਾ 4 ਮਾਰਚ ਤੋਂ ਲੈ ਕੇ ਤੇ 13 ਅਪ੍ਰੈਲ ਤੱਕ ਆ ਗਏ।
ਜੀ।
ਤੇ ਬਾਕੀ ਬਈ ਬੁਕਿੰਗ ਕਰਵਾ ਲਓ ਹਨਾ, ਜਾਂ ਜੇ ਕਿਸੇ ਨੂੰ ਤੇ ਬਾਕੀ ਪੂਰੇ ਨਹੀਂ ਆ ਰਹੇ, ਇੰਨੀ ਕੁ ਜਿਹੜੀ ਇਹਦੀ ਡਿਮਾਂਡ ਆ ਗਈ। ਤੇ ਸ਼ੇਅਰ ਤੁਸੀਂ ਆਪੇ ਕਰਦੇ ਨੇ। ਬਾਕੀ ਆਹ ਦੱਸਿਓ ਵੀ ਜਿਹੜੀ ਤੁਹਾਨੂੰ ਟੈਂਕੀਆਂ ਕਿਵੇਂ ਲੱਗੀਆਂ, ਜਿਹੜੀਆਂ ਐਕਸਟਰਾ ਜਿਹੜੀਆਂ ਆਪਾਂ ਲਾ ਸਕਦੇ ਹਾਂ ਟਰੈਕਟਰਾਂ ਤੇ, ਜਿਵੇਂ ਆਪਾਂ ਸੀਜ਼ਨ ਲਾਉਣਾ ਤੂੜੀ ਵਾਲਾ। ਸੋ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ। ਮਿਲਦੇ ਆ ਫਿਰ ਕਿਸੇ ਹੋਰ ਨਵੀਂ ਵੀਡੀਓ ਦੇ ਵਿੱਚ। ਧੰਨਵਾਦ ਜੀ।